ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਨਵੇਂ ਰਾਸ਼ਨ ਕਾਰਡ ਬਣਾਉਣੇ ਸ਼ੁਰੂ, ਨਵਾਂ ਨਾਮ ਕਿਵੇਂ ਜੋੜੀਏ, ਅਪਲਾਈ ਆਨਲਾਈਨ, ਗਰੀਬ ਪਰਿਵਾਰਾਂ ਲਈ ਆਈ ਵੱਡੀ ਖੁਸ਼ਖਬਰੀ, ਕੀ ਹੈ ਪੂਰੀ ਅਪਡੇਟ। ਔਰ ਹੁਣ ਪੰਜਾਬ ਸਰਕਾਰ ਦੁਆਰਾ ਰਾਸ਼ਨ ਕਾਰਡਾਂ ਦੇ ਲਈ ਨਵੀਂ ਅਪਡੇਟ ਜੋ ਸ਼ੇਅਰ ਕੀਤੀ ਗਈ ਹੈ, ਇਸ ਦੇ ਅਨੁਸਾਰ ਕੌਣ-ਕੌਣ ਰਾਸ਼ਨ ਕਾਰਡ ਬਣਵਾ ਸਕਦਾ ਗਾ ਅਤੇ ਕਿਹੜੇ-ਕਿਹੜੇ ਦਸਤਾਵੇਜ਼ ਲੱਗਣਗੇ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab Job Alert ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਅੱਜ ਆਪਾਂ ਗੱਲ ਕਰ ਰਹੇ ਹਾਂ ਨਵੇਂ ਰਾਸ਼ਨ ਕਾਰਡ ਕਿਵੇਂ ਬਣਾਏ ਜਾਣਗੇ ਅਤੇ ਕਿਹੜੇ-ਕਿਹੜੇ ਪਰਸਨ ਦਾ ਰਾਸ਼ਨ ਕਾਰਡ ਬਣਾਇਆ ਜਾਣ ਵਾਲਾ ਗਾ। ਤਾਂ ਇਸ ਦੇ ਲਈ ਤੁਹਾਨੂੰ ਅਫੀਸ਼ੀਅਲ ਵੈਬਸਾਈਟ NSAF ਦੇ ਉੱਪਰ ਲੈ ਕੇ ਆ ਚੁੱਕੇ ਹਾਂ, ਜਿੱਥੇ ਤੁਸੀਂ ਨਵਾਂ ਰਾਸ਼ਨ ਕਾਰਡ ਅਗਰ ਬਣਾਉਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ ਪਬਲਿਕ ਲੌਗਇਨ ਆਪਸ਼ਨ ਤੇ ਕਲਿੱਕ ਕਰਨਾ ਹੋਵੇਗਾ ਔਰ ਇਸ ਵੈਬਸਾਈਟ ਤੇ ਤੁਸੀਂ ਆ ਕੇ ਸਭ ਤੋਂ ਪਹਿਲਾਂ ਨਿਊ ਰਜਿਸਟਰਡ ਤੇ ਕਲਿੱਕ ਕਰਨਾ ਹੈ ਅਤੇ ਆਪਣੀ ਨਵੀਂ ID create ਕਰਨੀ ਹੁੰਦੀ ਹੈ। ਹੁਣ ਦੋਸਤੋ, ਤੁਹਾਨੂੰ ਦੱਸ ਦਈਏ ਸਭ ਤੋਂ ਪਹਿਲਾਂ ਕਿ ਰਾਸ਼ਨ ਕਾਰਡ ਕੌਣ-ਕੌਣ ਬਣਵਾ ਸਕਦਾ ਹੈ। ਅਗਰ ਤੁਸੀਂ ਪੰਜਾਬ ਦੇ ਵਿੱਚ ਰਹਿ ਰਹੇ ਹੋ ਤਾਂ ਤੁਸੀਂ ਰਾਸ਼ਨ ਕਾਰਡ ਬਣਾਉਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਜੋ ਇਸ ਦੇ ਲਈ ਜ਼ਰੂਰੀ ਹਦਾਇਤਾਂ ਦਿੱਤੀਆਂ ਗਈਆਂ ਨੇ, ਤੁਹਾਡੀ ਸਾਲਾਨਾ ਆਮਦਨ 1 ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। ਦੂਜੇ ਨੰਬਰ ਤੇ ਤੁਹਾਡੀ ਜੋ ਜ਼ਮੀਨ ਹੈ ਉਹ 2.5 ਕਿੱਲੇ ਤੋਂ ਘੱਟ ਹੋਣੀ ਚਾਹੀਦੀ ਹੈ। ਤੀਜੀ, ਤੁਹਾਡੇ ਘਰ ਦੇ ਵਿੱਚ ਕੋਈ ਵੀ ਪਰਸਨ ਗੌਰਮੈਂਟ ਜੋਬ ਤੇ ਨਹੀਂ ਲੱਗਿਆ ਹੋਣਾ ਚਾਹੀਦਾ ਗਾ। ਚੌਥੀ ਗੱਲ ਕਿ ਤੁਸੀਂ ITR fill ਨਹੀਂ ਕਰਦੇ ਹੋਣੇ ਚਾਹੀਦੇ, ਕਿਉਂਕਿ ਬਹੁਤ ਸਾਰੇ ਲੋਕ ਕੀ ITR fill ਕਰਦੇ ਆ। ਅਗਰ ਤੁਸੀਂ ITR fill ਕਰਦੇ ਹੋ ਤਾਂ ਤੁਸੀਂ ਰਾਸ਼ਨ ਕਾਰਡ ਦਾ ਲਾਭ ਨਹੀਂ ਲੈ ਸਕਦੇ। ਇਸ ਤੋਂ ਇਲਾਵਾ ਤੁਹਾਡੇ ਘਰ ਦੇ ਵਿੱਚ AC ਜਾਂ ਫਿਰ ਚਾਰ ਪਹੀਏ ਵਹੀਕਲ ਜਿਵੇਂ ਕਿ ਕਾਰ, ਟਰੈਕਟਰ, ਗੱਡੀ, ਅਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਔਰ ਇਸ ਤੋਂ ਇਲਾਵਾ ਤੁਹਾਡਾ ਜੋ ਜੇ ਫਾਰਮ ਹੈ, ਜੇ ਫਾਰਮ 1 ਲੱਖ ਤੋਂ ਵੱਧ ਦਾ ਹਰ 6 ਮਹੀਨਿਆਂ ਦਾ ਛਮਾਹੀ ਦਾ ਨਹੀਂ ਹੋਣਾ ਚਾਹੀਦਾ ਗਾ। ਔਰ ਇਸ ਤੋਂ ਇਲਾਵਾ ਜੋ ਤੁਹਾਡੇ ਘਰ ਦੇ ਵਿੱਚ ਅਗਰ 200 ਵਰਗ ਮੀਟਰ ਤੋਂ ਜ਼ਿਆਦਾ ਦਾ ਕੋਈ ਸ਼ਹਿਰੀ ਖੇਤਰ ਵਿੱਚ ਪਲਾਟ ਹੈ ਜਾਂ ਘਰ ਹੈ ਤਾਂ ਫਿਰ ਵੀ ਤੁਸੀਂ ਇਸ ਸਕੀਮ ਦਾ ਲਾਭ ਨਹੀਂ ਲੈ ਸਕਦੇਗੇ। ਹੁਣ ਗੱਲ ਕਰੀਏ ਕਿ ਰਾਸ਼ਨ ਕਾਰਡ ਕਿਸ ਦੇ ਨਾਮ ਤੇ ਬਣਵਾਉਣਾ ਚਾਹੀਦਾ ਗਾ, ਤਾਂ ਦੋਸਤੋ, ਪੰਜਾਬ ਸਰਕਾਰ ਵੱਲੋਂ ਜਾਂ ਸੈਂਟਰ ਸਰਕਾਰ ਵੱਲੋਂ ਰਾਸ਼ਨ ਕਾਰਡ ਦੇ ਉੱਪਰ ਸਭ ਤੋਂ ਜ਼ਿਆਦਾ ਜੋ ਬੈਨੀਫਿਟ ਹੈ ਔਰਤਾਂ ਨੂੰ ਦਿੱਤਾ ਜਾਂਦਾ ਆ। ਇਸ ਕਰਕੇ ਤੁਸੀਂ ਰਾਸ਼ਨ ਕਾਰਡ ਆਪਣੇ ਘਰ ਦੀ ਕਿਸੇ ਵੀ ਮਹਿਲਾ ਦੇ ਨਾਮ ਤੇ ਬਣਾਓ ਜਿਨ੍ਹਾਂ ਦੀ ਉਮਰ 18 ਸਾਲ ਤੋਂ ਵੱਧ ਹੋਣੀ ਚਾਹੀਦੀ ਹੈ। ਤਾਂ ਤੁਸੀਂ ਇਸ ਰਾਸ਼ਨ ਕਾਰਡ ਨੂੰ ਬਣਵਾ ਕੇ ਉਸ ਦੇ ਨਾਲ ਆਪਣੀ ਪੂਰੀ ਫੈਮਿਲੀ ਦੇ ਲਈ ਲਾਭਦਾਇਕ ਨਵੀਆਂ ਨਵੀਆਂ ਸਕੀਮਾਂ ਦੇ ਵਿੱਚ ਲਾਭ ਅਪਲਾਈ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਰਾਸ਼ਨ ਕਾਰਡ ਬਣਾਉਣ ਦੇ ਲਈ ਦਸਤਾਵੇਜ਼ ਦੀ।
ਸਾਰੇ ਫੈਮਿਲੀ ਮੈਂਬਰ ਦੇ ਆਧਾਰ ਕਾਰਡ ਹੋਣੇ ਚਾਹੀਦੇ ਆ। ਉਸ ਦੇ ਨਾਲ ਜਿਹੜੇ ਪਰਸਨ ਦੇ ਨਾਮ 'ਤੇ ਤੁਸੀਂ ਰਾਸ਼ਨ ਕਾਰਡ ਬਣਾਉਣਾ, ਉਸ ਦੀਆਂ ਦੋ ਫੋਟੋਆਂ, ਇੱਕ ਗਰੁੱਪ ਫੋਟੋ ਔਰ ਉਸ ਔਰਤ ਦਾ ਤੁਹਾਡੇ ਕੋਲ ਬੈਂਕ ਖਾਤਾ ਹੋਣਾ ਚਾਹੀਦਾ ਅਤੇ ਇੱਕ ਹੋਰ ਰੈਜ਼ੀਡੈਂਟ ਪ੍ਰੂਫ, ਬਿਜਲੀ ਦਾ ਬਿੱਲ ਜਾਂ ਫਿਰ ਵੋਟ ਕਾਰਡ ਹੋਣਾ ਲਾਜ਼ਮੀ ਹੈ। ਹੁਣ ਦੋਸਤੋ, ਗੱਲ ਕਰਦੇ ਹਾਂ ਕਿ ਰਾਸ਼ਨ ਕਾਰਡ ਦੇ ਲਈ ਜੋ ਆਨਲਾਈਨ ਵੈਬਸਾਈਟ ਹੈ, ਨੈਸ਼ਨਲ ਫੂਡ ਸਿਕਿਉਰਿਟੀ ਪੋਰਟਲ 'ਤੇ ਤੁਸੀਂ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਆਈਡੀ ਕ੍ਰੀਏਟ ਕਰੋਗੇ। ਆਈਡੀ ਉਸੇ ਪਰਸਨ ਦੇ ਨਾਮ 'ਤੇ ਕ੍ਰੀਏਟ ਕਰੋ ਜਿਸ ਦੇ ਨਾਮ 'ਤੇ ਤੁਸੀਂ ਰਾਸ਼ਨ ਕਾਰਡ ਬਣਾਉਣਾ ਹੈ। ਜਿਹੜਾ ਆਧਾਰ ਕਾਰਡ ਦੇ ਉੱਪਰ ਨਾਮ ਹੈ ਉਹ ਲਿਖੋ, ਸਟੇਟ ਸਿਲੈਕਟ ਕਰੋ, date of birth, gender male female, ਉਸ ਤੋਂ ਬਾਅਦ ਡਿਸਟ੍ਰਿਕਟ ਅਤੇ ਇੱਥੇ ਆਪਣੀ ਮਰਜ਼ੀ ਦਾ ਇੱਕ ਆਈਡੀ ਔਰ ਪਾਸਵਰਡ ਤੁਸੀਂ ਬਣਾ ਸਕਦੇ ਹੋ। ਉਸ ਤੋਂ ਬਾਅਦ ਤਹਿਸੀਲ, ਵਿਲੇਜ ਦਾ ਨਾਮ, ਪਾਸਵਰਡ ਦੁਬਾਰਾ confirm, Aadhaar card number, mobile number, Gmail ID, pin code ਔਰ ਕੈਪਚਰ ਕੋਡ, ਇਹ ਸਾਰੀਆਂ ਚੀਜ਼ਾਂ ਤੁਸੀਂ ਫਿਲ ਕਰਕੇ ਇੱਥੇ ਤੁਸੀਂ ਚੈੱਕ ਆਊਟ ਕਰਨਾ ਹੈ ਅਤੇ ਸਬਮਿਟ ਕਰ ਦੇਣਾ ਗਾ। ਸਬਮਿਟ ਕਰਨ ਤੋਂ ਬਾਅਦ ਤੁਹਾਡੇ ਮੋਬਾਈਲ ਨੰਬਰ 'ਤੇ OTP ਜਾਏਗਾ, ਜੋ ਕਿ ਤੁਸੀਂ ਫਿਲ ਕਰਕੇ ਆਪਣੀ ਆਈਡੀ ਨੂੰ ਵੈਰੀਫਾਈ ਕਰੋਗੇ। ਆਈਡੀ ਵੈਰੀਫਾਈ ਕਰਨ ਤੋਂ ਬਾਅਦ ਪਬਲਿਕ ਲੌਗਇਨ 'ਤੇ ਦੁਬਾਰਾ ਤੋਂ ਤੁਸੀਂ ਆ ਜਾਣਾ ਗਾ ਔਰ ਇੱਥੇ ਬੈਕ ਪਬਲਿਕ ਲੌਗਇਨ 'ਤੇ ਆ ਕੇ ਤੁਸੀਂ ਸਭ ਤੋਂ ਪਹਿਲਾਂ ਆਪਣੇ ਆਈਡੀ ਨੂੰ ਲੌਗਇਨ ਕਰੋਗੇ। ਆਈਡੀ ਨੂੰ ਲੌਗਇਨ ਕਰਨ ਦੇ ਵਿੱਚ ਉਸ ਤੋਂ ਬਾਅਦ ਔਰ ਇੱਕ ਜ਼ਰੂਰੀ ਸੂਚਨਾ ਇਹ ਵੀ ਹੈ ਕਿ ਜਿਸ ਨਾਮ 'ਤੇ ਤੁਸੀਂ ਰਾਸ਼ਨ ਕਾਰਡ ਬਣਵਾਉਣ ਜਾ ਰਹੇ ਹੋ, ਉਸ ਦਾ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਜ਼ਰੂਰ ਲਿੰਕ ਹੋਣਾ ਚਾਹੀਦਾ, ਕਿਉਂਕਿ ਆਧਾਰ ਕਾਰਡ ਵੀ ਵੈਰੀਫਾਈ ਕੀਤਾ ਜਾਂਦਾ। ਉਸ ਤੋਂ ਬਾਅਦ ਕਾਮਨ ਰਜਿਸਟਰਡ ਫੈਸਿਲਿਟੀ 'ਤੇ ਆ ਜਾਣਾ ਗਾ ਔਰ ਇੱਥੇ ਹੁਣ ਦੋਸਤੋ ਤੁਹਾਡੇ ਸਾਹਮਣੇ ਤਿੰਨ ਆਪਸ਼ਨ ਨੇ। ਸਭ ਤੋਂ ਪਹਿਲੀ ਆਪਸ਼ਨ ਹੈ ਜੀ ਨਿਊ ਰਜਿਸਟਰਡ ਦੀ। ਜਦੋਂ ਆਪਾਂ ਨਵਾਂ ਰਾਸ਼ਨ ਕਾਰਡ ਬਣਾਉਣਾ, ਇੱਥੇ ਕਲਿੱਕ ਕਰਨਾ ਹੈ। ਅਗਰ ਤੁਸੀਂ ਪਹਿਲਾਂ ਅਪਲਾਈ ਕਰ ਚੁੱਕੇ ਹੋ ਤਾਂ ਉਸ ਦਾ ਸਟੇਟਸ ਵੇਖਣਾ ਹੈ ਤਾਂ ਤੁਸੀਂ ਰਜਿਸਟ੍ਰੇਸ਼ਨ ਸਟੇਟਸ 'ਤੇ ਕਲਿੱਕ ਕਰਕੇ ਸਟੇਟਸ ਦੇਖ ਸਕਦੇ ਹੋ। ਉਸ ਤੋਂ ਬਾਅਦ ਜਦੋਂ ਤੁਹਾਡਾ ਰਾਸ਼ਨ ਕਾਰਡ ਬਣ ਚੁੱਕਿਆ ਤਾਂ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਫਿਲ ਕਰਕੇ ਰਾਸ਼ਨ ਕਾਰਡ ਦੀ ਫੋਟੋ ਕਾਪੀ ਜਾਂ ਫਿਰ ਰਾਸ਼ਨ ਕਾਰਡ ਦਾ ਜੋ PDF ਹੁੰਦਾ ਉਸ ਨੂੰ ਡਾਊਨਲੋਡ ਕਰ ਸਕਦੇ ਹੋ ਅਤੇ ਕਿਸੇ ਵੀ ਕੈਫੇ 'ਤੇ ਜਾ ਕੇ ਇਸ ਨੂੰ ਪ੍ਰਿੰਟ ਆਊਟ ਕਰਵਾ ਕੇ ਆਪਣੇ ਕੋਲ ਰੱਖ ਸਕਦੇ ਹੋ, ਕਿਉਂਕਿ ਰਾਸ਼ਨ ਕਾਰਡ 'ਤੇ ਜੋ ਵੀ ਸਕੀਮਾਂ ਦੇ ਲਾਭ ਦਿੱਤੇ ਜਾਂਦੇ ਆ ਤਾਂ ਉਸ ਟਾਈਮ ਤੁਹਾਨੂੰ ਰਾਸ਼ਨ ਕਾਰਡ ਦਾ ਨੰਬਰ ਚਾਹੀਦਾ ਹੁੰਦਾ, ਤਾਂ ਰਾਸ਼ਨ ਕਾਰਡ ਦਾ ਨੰਬਰ ਤੁਸੀਂ ਆਪਣੇ ਕੋਲ ਜ਼ਰੂਰ ਰੱਖੋ ਤਾਂ ਕਿ ਜਦੋਂ ਵੀ ਜ਼ਰੂਰਤ ਪੈਂਦੀ ਹੈ ਤਾਂ ਤੁਹਾਡੇ ਕੋਲ ਨੰਬਰ ਹੋਣਾ ਚਾਹੀਦਾ ਗਾ। ਹੁਣ ਨਿਊ ਰਜਿਸਟਰ 'ਤੇ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਆਪਣੇ ਸਾਹਮਣੇ ਇਸ ਤਰ੍ਹਾਂ ਡੈਸ਼ਬੋਰਡ ਓਪਨ ਹੋ ਜਾਏਗਾ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਆਪਣੀ ਸਟੇਟ ਸਿਲੈਕਟ ਕਰਕੇ ਸਬਮਿਟ ਕਰ ਦੋਗੇ। ਹੁਣ ਤੁਹਾਡੇ ਸਾਹਮਣੇ ਚਾਰ ਸਟੈਪ ਆ, ਜੋ ਕਿ ਤੁਸੀਂ ਸਟੈਪ ਬਾਈ ਸਟੈਪ ਕੰਪਲੀਟ ਕਰਨੇ ਆ। ਸਭ ਤੋਂ ਪਹਿਲਾਂ ਸਟੇਟ, ਉਸ ਤੋਂ ਬਾਅਦ ਰਾਸ਼ਨ ਕਾਰਡ ਦੇ ਵਿੱਚ ਅੰਤਿਮ ਅੰਨ ਯੋਜਨਾ, ਇੱਥੇ ਆਪਾਂ ਕਲਿੱਕ ਕਰ ਦਾਂਗੇ। ਉਸ ਤੋਂ ਬਾਅਦ ਰਾਸ਼ਨ ਕਾਰਡ। ਹੁਣ ਇੱਥੇ ਆਪਾਂ ਨੂੰ ਫੋਟੋ ਅਪਲੋਡ ਕਰਨੀ ਹੋਵੇਗੀ, ਨਾਮ ਲਿਖਣਾ ਹੋਵੇਗਾ ਔਰ ਉਸ ਤੋਂ ਇਲਾਵਾ ਤੁਹਾਡਾ ਜੋ ਵੋਟ ਕਾਰਡ ਨੰਬਰ ਹੈ ਉਹ ਫਿਲ ਕਰਨਾ ਹੋਵੇਗਾ, ਤੁਹਾਡਾ ਜੋ ਆਧਾਰ ਕਾਰਡ ਨੰਬਰ ਹੈ ਉਹ ਫਿਲ ਕਰਨਾ ਪਏਗਾ, ਜੈਂਡਰ ਮੇਲ ਫੀਮੇਲ ਜੋ ਵੀ ਹੋ ਔਰ ਡੇਟ ਆਫ ਬਰਥ। ਇਹ ਚੀਜ਼ਾਂ ਫਿਲ ਕਰਨ ਤੋਂ ਬਾਅਦ ਸੈਕਿੰਡ ਵਿੱਚ ਮਦਰ ਨੇਮ, ਲੋਕਲ ਲੈਂਗੁਏਜ ਆਪਣੀ ਪੰਜਾਬੀ ਹੈ, ਪੰਜਾਬੀ ਵਿੱਚ ਵੀ ਅਤੇ ਅੰਗਰੇਜ਼ੀ ਵਿੱਚ ਵੀ, ਦੋਵਾਂ ਵਿੱਚ ਫਿਲ ਕਰਾਂਗੇ। ਉਸ ਤੋਂ ਬਾਅਦ ਫਾਦਰ ਨੇਮ ਵੀ ਸੇਮ ਦੋਨਾਂ ਲੈਂਗੁਏਜ 'ਚ ਫਿਲ ਕਰਾਂਗੇ।
ਤੁਸੀਂ ਕੀ ਕੰਮ ਕਰਦੇ ਹੋ, ਇੱਥੋਂ ਤੁਸੀਂ ਸਿਲੈਕਟ ਕਰ ਲਓਗੇ ਅਤੇ ਸਾਲਾਨਾ ਆਮਦਨ ਕਿੰਨੀ ਹੈ ਉਹ ਇੱਥੇ ਲਿਖ ਦੇਵਾਂਗੇ। ਉਸ ਤੋਂ ਬਾਅਦ ਮੈਰਿਜ ਸਟੇਟਸ, ਤੁਸੀਂ ਮੈਰਿਡ ਹੋ, ਅਨਮੈਰਿਡ, ਡਿਵੋਰਸ, ਜੋ ਵੀ ਹੋ ਇੱਥੋਂ ਸਿਲੈਕਟ ਕਰ ਲਓਗੇ। ਉਸ ਤੋਂ ਬਾਅਦ ਨੈਸ਼ਨੈਲਿਟੀ ਆਪਣੀ ਇੰਡੀਆ ਰਹੇਗੀ ਔਰ ਇਹ ਚੀਜ਼ ਨੂੰ ਤੁਸੀਂ ਖਾਲੀ ਛੱਡ ਦੇਣਾ, ਕਿਉਂਕਿ ਆਪਣੇ ਕੋਲ ਪਹਿਲਾਂ ਰਾਸ਼ਨ ਕਾਰਡ ਨਹੀਂ ਹੈਗਾ ਗਾ, ਇਸ ਲਈ ਇਸ ਨੂੰ ਖਾਲੀ ਛੱਡਾਂਗੇ। ਉਸ ਤੋਂ ਬਾਅਦ mobile number, Gmail ID fill ਕਰਕੇ ਸੇਵ ਐਂਡ ਕੰਟੀਨਿਊ ਕਰ ਦੇਵਾਂਗੇ। ਕੰਟੀਨਿਊ ਕਰਨ ਤੇ ਆਪਣੇ ਸਾਹਮਣੇ ਸੈਕੰਡ ਪੇਜ 'ਚ ਆ ਜਾਂਦੀ ਐਡਰੈਸ। ਜੋ ਵੀ ਤੁਹਾਡੇ ਪਿੰਡ ਦਾ ਐਡਰੈਸ ਤੁਹਾਡਾ ਸਹੀ ਹੈ, ਆਧਾਰ ਕਾਰਡ ਉੱਪਰ ਲਿਖਿਆ ਹੋਇਆ, ਉਹ ਤੁਸੀਂ ਇੱਥੇ ਫਿਲ ਕਰ ਦੇਣਾ। ਉਸ ਤੋਂ ਬਾਅਦ ਐਡੀਸ਼ਨਲ ਇਨਫੋਰਮੇਸ਼ਨ ਵਿੱਚ ਤੁਹਾਡੇ ਸਾਰੇ ਹੀ ਫੈਮਿਲੀ ਮੈਂਬਰ ਕੀ ਕੀ ਕੰਮ ਕਰਦੇ ਆ ਉਹ ਡਿਟੇਲ, ਅਤੇ ਚੌਥੇ ਦੇ ਵਿੱਚ ਮੈਂਬਰ ਜਿੰਨੇ ਵੀ ਆਪਾਂ ਐਡ ਕਰਨੇ ਆ ਰਾਸ਼ਨ ਕਾਰਡ ਦੇ ਵਿੱਚ, ਉਹਨਾਂ ਸਾਰਿਆਂ ਦੀ ਡਿਟੇਲ ਫਿਲ ਕਰ ਦੇਵਾਂਗੇ। ਉਸ ਤੋਂ ਬਾਅਦ ਵੈਰੀਫਾਈ ਹੋਵੇਗਾ ਅਤੇ ਲਾਸਟ ਤੇ ਫਾਈਨਲ ਸਬਮਿਟ ਕਰ ਦੇਵਾਂਗੇ। ਤਾਂ ਇਸ ਤਰੀਕੇ ਰਾਸ਼ਨ ਕਾਰਡ ਦਾ ਪੂਰਾ ਫਾਰਮ ਕੰਪਲੀਟ ਕਰ ਸਕਦੇ ਹੋ। ਅਗਰ ਇਸ ਦੇ ਸੰਬੰਧੀ ਕੋਈ ਵੀ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੋਵੇ ਤਾਂ ਸਿਰਫ WhatsApp number 7696672041 ਤੇ ਮੈਸੇਜ ਕਰਨਾ ਹੈ, ਕਾਲ ਅਲਾਓ ਨਹੀਂ ਕੀਤੀ ਜਾਵੇਗੀ। ਤਾਂ ਇਹ ਸੀ ਅੱਜ ਦੀ ਅਪਡੇਟ। ਹੋਰ ਨਵੀਆਂ ਅਪਡੇਟ ਲਈ ਚੈਨਲ Punjab Job Alert ਨੂੰ ਸਬਸਕ੍ਰਾਈਬ ਕਰੋ। ਧੰਨਵਾਦ।